ਵੀ ਕੱਲ੍ਹ ਨੂੰ ਜਾਣੀ ਕਿ ਤੇਈ ਜਨਵਰੀ ਦੋ ਹਜ਼ਾਰ ਚੌਵੀ ਤੋਂ ਜਿਹੜਾ ਕਿ ਬੱਸਾਂ ਦੇ ਵਿੱਚ ਸਵਾਰੀ ਜਿੰਨੀਆਂ ਸੀਟਾਂ ਹੋਣਗੀਆਂ, ਸੀਟ ਮੁਤਾਬਕ ਵੀ ਸਵਾਰੀ ਰੱਖ ਸਕਦੇ ਹਾਂ ਅਸੀਂ। ਕੋਈ ਵੀ ਸਵਾਰੀ ਖੜਾ ਕੇ ਅਸੀਂ ਨਹੀਂ ਲੈ ਜਾ- ਲੈ ਕੇ ਜਾ ਸਕਦੇ।
ਹੁਣ ਪੰਜਾਬ ਰੋਡਵੇਜ਼, ਪਨਬੱਸ ਅਤੇ ਪੀਆਰਟੀਸੀ 'ਚ ਸਫ਼ਰ ਕਰਨ ਵਾਲਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਤੇਈ ਜਨਵਰੀ ਤੋਂ ਸਰਕਾਰੀ ਬੱਸਾਂ ਲਈ ਨਵੇਂ ਨਿਯਮ ਲਾਗੂ ਹੋ ਰਹੇ ਨੇ, ਜਿਸ ਕਾਰਨ ਹੁਣ ਸਵਾਰੀਆਂ ਨੂੰ ਹੋਰ ਵੀ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਨਵੇਂ ਨਿਯਮਾਂ ਮੁਤਾਬਕ ਹੁਣ ਇੱਕ ਬੱਸ 'ਚ ਸਿਰਫ ਓਨੀਆਂ ਹੀ ਸਵਾਰੀਆਂ ਚੜਾਈਆਂ ਜਾਣਗੀਆਂ ਜਿੰਨੀਆਂ ਬੱਸ 'ਚ ਸੀਟਾਂ ਤੇ ਬੈਠ ਸਕਣ, ਯਾਨੀ ਕਿ ਖੜ੍ਹ ਕੇ ਜਾਣ ਵਾਲਿਆਂ ਲਈ ਹੁਣ ਬੱਸ 'ਚ ਕੋਈ ਵੀ ਥਾਂ ਨਹੀਂ ਹੋਵੇਗੀ। ਨਿਯਮਾਂ ਮੁਤਾਬਕ ਬਵੰਜਾ ਸੀਟਰ ਬੱਸ 'ਚ ਸਿਰਫ ਬਵੰਜਾ ਸਵਾਰੀਆਂ ਹੀ ਚੜਾਈਆਂ ਜਾਣਗੀਆਂ ਅਤੇ ਜੇਕਰ ਬੱਸ ਭਰੀ ਹੋਈ ਹੈ ਤਾਂ ਬੱਸ ਰਸਤੇ 'ਚ ਰੋਕ ਕੇ ਕੋਈ ਵੀ ਨਵੀਂ ਸਵਾਰੀ ਨਹੀਂ ਬਿਠਾਈ ਜਾਵੇਗੀ। ਉਧਰ ਨਵੇਂ ਹੁਕਮਾਂ ਤੋਂ ਬਾਅਦ ਬੱਸ ਮੁਲਾਜ਼ਮਾਂ ਨੇ ਲੋਕਾਂ ਨੂੰ ਉਹਨਾਂ ਨਾਲ ਵਾਦ ਵਿਵਾਦ ਨਾ ਖੜਾ ਕਰਨ ਦੀ ਅਪੀਲ ਕੀਤੀ।
ਵੀ ਕੱਲ੍ਹ ਨੂੰ ਜਾਣੀ ਕਿ ਤੇਈ ਜਨਵਰੀ ਦੋ ਹਜ਼ਾਰ ਚੌਵੀ ਤੋਂ ਜਿਹੜਾ ਕਿ ਬੱਸਾਂ ਦੇ ਵਿੱਚ ਸਵਾਰੀ ਜਿੰਨੀਆਂ ਸੀਟਾਂ ਹੋਣਗੀਆਂ, ਸੀਟ ਮੁਤਾਬਕ ਵੀ ਸਵਾਰੀ ਰੱਖ ਸਕਦੇ ਹਾਂ ਅਸੀਂ। ਕੋਈ ਵੀ ਸਵਾਰੀ ਖੜਾ ਕੇ ਅਸੀਂ ਨਹੀਂ ਲੈ ਜਾ- ਲੈ ਕੇ ਜਾ ਸਕਦੇ। ਸੋ ਜਿੱਥੇ ਵੀ ਕਿਤੇ ਕੋਈ ਕੰਡਕਟਰ ਤੁਹਾਨੂੰ ਚੜ੍ਹਨ ਤੋਂ ਰੋਕਦਾ ਹੈ ਜਾਂ ਕੋਈ ਤੁਹਾਨੂੰ ਚੜਾਉਂਦਾ ਨਹੀਂ, ਉੱਥੇ ਕਿਰਪਾ ਕਰਕੇ ਕੋਈ ਵੀ ਵਾਦ ਵਿਵਾਦ ਖੜਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਸਾਡੀ ਵੀ ਮਜਬੂਰੀ ਹੈ, ਸਾਨੂੰ ਵੀ ਅੱਗੋਂ ਹੁਕਮ ਹੋਏ ਆ ਵੀ ਅਸੀਂ ਕਾਨੂੰਨ ਦੇ ਤਹਿਤ ਹੀ ਚੱਲਣਾ। ਸੋ ਜਿਨ੍ਹਾਂ ਨੇ ਬਿਨਾਂ ਕੰਮ ਤੋਂ ਨਿਕਲਣਾ ਤਾਂ ਘਰੋਂ ਨਾ ਹੀ ਬਾਹਰ ਨਿਕਲਣਾ, ਤੇ ਜਿਨ੍ਹਾਂ ਨੇ ਵੀ ਆਉਣਾ ਹੈ, ਉਹ ਆਪ ਦੀ ਸਿਆਣਪ ਦੇ ਨਾਲ ਹੀ ਜਦੋਂ ਗੱਡੀ ਸੀਟਡ ਹੋ ਜੇ, ਆਪਦਾ ਚੁੱਪ ਕਰਕੇ ਸਾਈਡ ਤੇ ਖੜ੍ਹ ਜਾਓ, ਅੱਗੇ ਗੱਡੀ ਆਊਗੀ ਉਸ ਦੇ ਵਿੱਚ ਚੜ੍ਹੋ ਤੇ ਅੱਗੇ ਆਪਣਾ ਜਿੱਥੇ ਮੰਜ਼ਿਲ ਤੇ ਪਹੁੰਚੋ, ਕਿਉਂਕਿ ਸਾਡੀ ਮਜਬੂਰੀ ਹੈ। ਹੁਣ ਅਸੀਂ ਸੀਟ ਸੀਟ ਤੋਂ ਜ਼ਿਆਦਾ ਸਵਾਰੀ ਲਿਜਾ ਨਹੀਂ ਸਕਦੇ, ਇੱਕ ਵੀ ਸਵਾਰੀ ਖੜੀ ਕਰਕੇ ਬੱਸ ਦੇ ਵਿੱਚ ਲਿਜਾ ਨਹੀਂ ਸਕਦੇਗੇ। ਤੇ ਕਈ ਵਾਰੀ ਕੀ ਉੱਥੇ ਹੁੰਦਾ ਮਾਹੌਲ, ਕੋਈ ਕਹਿੰਦਾ ਮੈਂ ਇਸ ਤਰ੍ਹਾਂ ਕਰਨਾ, ਉਹ ਕਰਨਾਗਾ, ਉੱਥੇ ਲੜੋ ਲੜਾਈ ਦਾ ਮਾਹੌਲ ਹੁੰਦਾ ਹੈ। ਫਿਰ ਉੱਥੇ ਮਜਬੂਰੀ ਬਣ ਜਾਂਦੀ ਹੈ ਸਾਡੀ ਵੀ, ਸਾਨੂੰ ਬੱਸਾਂ ਰੋਕਣੀਆਂ ਪੈਂਦੀਆਂ। ਫਿਰ ਜਿਹੜੀ ਜਿੰਨੀ ਕੁ ਪਬਲਿਕ ਅਸੀਂ ਲਿਜਾ ਸਕਦੇ ਹਾਂ, ਫਿਰ ਉਹ ਵੀ ਆਪਣੇ ਕੰਮਾਂ ਕਾਰਾਂ ਤੋਂ ਜਾਣ ਤੋਂ ਵਾਂਝਾ ਰਹਿ ਜਾਂਦੀ ਹੈ। ਨਾਲੇ ਅਸੀਂ ਪਰੇਸ਼ਾਨ ਹੁੰਨੇ ਆ, ਕਿਉਂਕਿ ਜੇ ਬੱਸਾਂ ਚੱਲਦੀਆਂ ਤਾਂ ਹੀ ਕੋਈ ਸਾਡੀ ਜਿਹੜੀ ਅ, ਦਿਹਾੜੀ ਹੈ, ਸਾਡੀ ਤਨਖਾਹ ਤਾਂ ਹੀ ਪੈਂਦੀ ਆ। ਜਿੰਨਾ ਟਾਈਮ ਬੱਸਾਂ ਖੜੇ ਰਹਿਣਗੀਆਂ, ਉਨੀ ਸਾਡੀ ਕਟੌਤੀ ਹੋਈ ਜਾਂਦੀ ਰਹਿੰਦੀ ਆ, ਤੇ ਨਾਲ ਹੀ ਜਿਹੜੀ ਪਬਲਿਕ ਨੇ ਕਿਸੇ ਨੇ ਜ਼ਰੂਰੀ ਜਾਣਾ ਹੁੰਦਾ, ਉਹ ਰਹਿ ਜਾਂਦਾ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਤੇਈ ਜਨਵਰੀ ਦੋ ਹਜ਼ਾਰ ਚੌਵੀ ਤੋਂ ਇਹ ਜਿਹੜਾ ਰੂਲ ਆ ਲਾਗੂ ਹੋ ਗਿਆ ਹੈ। ਸਿਰਫ ਜਿੰਨੀਆਂ ਜਿਹਦੇ ਵਿੱਚ ਅਠਤਾਲੀ ਸੀਟਾਂ, ਉਹ 'ਚ ਅਠਤਾਲੀ ਬ- ਬ- ਅਹ ਸਵਾਰੀਆਂ ਜਾਣਗੀਆਂ, ਜਿਹਦੇ ਵਿੱਚ ਬਵੰਜਾ ਸੀਟਾਂ, ਉਹ 'ਚ ਬਵੰਜਾ ਸਵਾਰੀਆਂ ਜਾਣਗੀਆਂ, ਜਿਹਦੇ ਵਿੱਚ ਅਠਾਹਠ ਸੀਟਾਂ, ਉਹ 'ਚ ਉਣਾਹਠ ਸੀਟਾਂ ਹੈ, ਉਹ 'ਚ ਉਣਾਹਠ ਸ- ਸਵਾਰੀਆਂ ਜਾਣਗੀਆਂ। ਜਿਹੜੀਆਂ ਛੋਟੀਆਂ ਮਿੰਨੀਆਂ ਬੱਸਾਂ ਹੈਗੀਆਂ, ਜਿਹਦੀਆਂ ਬਾਰਾਂ ਤੇਰਾਂ ਸੀਟਾਂ ਆਉਣਗੀਆਂ, ਉਹਦੇ ਵਿੱਚ ਸੀਟ ਦੇ ਮੁਤਾਬਕ ਸਵਾਰੀ ਜਾਊਗੀ। ਸੋ ਕਿਸੇ ਵੀ ਤਰ੍ਹਾਂ ਦਾ ਆਪਾਂ ਰੌਲਾ ਗੋਲਾ ਕਰਕੇ ਆਪਾਂ ਮਾਹੌਲ ਨਾ ਖਰਾਬ ਕਰੀਏ ਕਿ ਜਿੰਨੀ ਕੁ ਟਰਾਂਸਪੋਰਟ ਚੱਲਦੀ ਹੈ, ਜਿੰਨੇ ਕੁ ਲੋਕ ਜਾਂਦੇ ਆ, ਉਹਨਾਂ ਨੂੰ ਆਪਣੀਆਂ ਮੰਜ਼ਿਲਾਂ ਤੱਕ ਪਹੁੰਚ ਤੇ ਪਹੁੰਚਣ ਤੇ ਜਿਹੜੀ ਕਿ ਅੜਚਨ ਨਾ ਹੋਵੇ।
ਦਰਅਸਲ ਇਹ ਐਲਾਨ ਰੋਡਵੇਜ਼ ਕੰਟਰੈਕਟ ਵਰਕਰ ਯੂਨੀਅਨ ਦੇ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਗਿਆ। ਯੂਨੀਅਨ ਆਗੂਆਂ ਮੁਤਾਬਕ ਜਦੋਂ ਵੀ ਉਹਨਾਂ ਨੂੰ ਪੱਕੇ ਕਰਨ ਦੀ ਮੰਗ ਕੀਤੀ ਜਾਂਦੀ ਹੈ ਤਾਂ ਸਰਕਾਰ ਕਾਨੂੰਨੀ ਅੜਚਨਾਂ ਦਾ ਹਵਾਲਾ ਦਿੰਦੀ ਹੈ, ਜਿਸ ਕਾਰਨ ਹੁਣ ਉਹ ਵੀ ਕਾਨੂੰਨ ਮੁਤਾਬਕ ਜਿੰਨੀਆਂ ਸੀਟਾਂ ਓਨੀਆਂ ਸਵਾਰੀਆਂ ਦਾ ਨਿਯਮ ਅਪਣਾਉਣਗੇ।
ਸਾਨੂੰ ਕਾਨੂੰਨ ਦੇ ਤਹਿਤ ਚੱਲਣ ਦੇ ਹੁਕਮ ਹੋਏ ਆ, ਕਿਉਂਕਿ ਜੇ ਸਾਡੀ ਰਿਪੋਰਟ ਹੁੰਦੀ ਆ ਤਾਂ ਉਹ ਵੀ ਕਿਸੇ ਕਾਨੂੰਨ ਦੇ ਤਹਿਤ ਹੁੰਦੀ ਆ, ਜੇ ਸਾਨੂੰ ਪੱਕੇ ਕਰਨ ਦੀ ਗੱਲ ਆਉਂਦੀ ਆ ਤਾਂ ਉਹ ਵੀ ਕਿਸੇ ਕਾਨੂੰਨ ਦੇ ਤਹਿਤ ਹੀ ਆਉਂਦੀ ਆ। ਸਾਡੇ ਤੇ ਕੋਈ ਵੀ ਕਾਰਵਾਈ ਹੁੰਦੀ ਆ ਜਾਂ ਸਾਡਾ ਅੱਗੇ ਰੁਜ਼ਗਾਰ ਨੂੰ ਬੜਾਵਾ ਦੇਣਾ, ਇਹ ਕਾਨੂੰਨ ਦੇ ਤਹਿਤ ਹੀ ਕਾਰਵਾਈ ਤਾਂ ਹੋ ਜਾਂਦੀ ਹੈ, ਪਰ ਜੇ ਬੜਾਵਾ ਦੇਣਾ ਉਹ ਕਹਿੰਦੇ ਵੀ ਇੱਥੇ ਕਾਨੂੰਨ ਦੀ ਕਾਨੂੰਨੀ ਅੜਚਨਾਂ ਆਉਂਦੀਆਂ, ਜਿਹਦਾ ਕਰਕੇ ਅਸੀਂ ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਕਾਨੂੰਨ ਦੇ ਤੌਰ ਤੇ ਤੁਸੀਂ ਪੱਕੇ ਨਹੀਂ ਹੋ ਸਕਦੇ, ਕਾਨੂੰਨ ਦੇ ਤੌਰ ਤੇ ਅਸੀਂ ਤੁਹਾਨੂੰ ਆਹ ਸਹੂਲਤ ਨਹੀਂ ਦੇ ਸਕਦੇ, ਕਾਨੂੰਨ ਦੇ ਤੌਰ ਤੇ ਅਸੀਂ ਉਹ ਨਹੀਂ ਕਹਿ ਸਕਦੇ। ਸੋ ਅਸੀਂ ਵੀ ਉਸੇ ਤਰ੍ਹਾਂ ਹੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਅੱਗੇ ਤੋਂ ਚੱਲਾਂਗੇ। ਜਿੰਨੇ ਕਾਨੂੰਨ ਮੁਤਾਬਕ ਸਵਾਰੀ ਲਾਹੁਣੀ ਹੈ, ਚੜਾਉਣੀ ਹੈ, ਉਸੇ ਕਾਨੂੰਨ ਮੁਤਾਬਕ ਜੋ ਸਾਡੇ ਕੋਲੇ ਅੱਡਾ ਹੈ ਉਸੇ ਅੱਡੇ ਤੇ ਅਸੀਂ ਸਵਾਰੀ ਲਾਵਾਂਗੇ। ਮਸ਼ੀਨ ਦੇ ਵਿੱਚ ਅੱਡਾ ਪਾਇਆ ਅਸੀਂ। ਮੇਰੀ ਮੈਨੇਜਮੈਂਟ ਨੂੰ ਵੀ ਬੇਨਤੀ ਹੈ ਵੀ ਕਈ ਅੱਡੇ ਹੁੰਦੇ ਆ, ਉੱਥੇ ਆਪਾਂ ਇੰਸਪੈਕਟਰ ਖੜਾ ਦਿੰਦੇ ਆ ਵੀ ਇੱਥੇ ਸਵਾਰੀ ਉਤਾਰੋ ਤੇ ਚੜਾਓ। ਸੋ ਅਸੀਂ ਜਿਹੜਾ ਸਾਡੇ ਕੋਲੇ ਮਸ਼ੀਨ 'ਚ ਅੱਡਾ ਹੋਊਗਾ, ਬਕਾਇਦਾ ਉਹਦੀ ਸਟੇਜ ਬਣੀ ਹੋਊ, ਬਕਾਇਦਾ ਉਹਦਾ ਟਾਈਮ ਦਿੱਤਾ ਹੋਊ ਵੀ ਐਸ ਅੱਡੇ ਤੋਂ ਐਸ ਅੱਡੇ ਤੱਕ ਚੱਲ ਕੇ ਇੰਨੇ ਮਿੰਟ ਦਾ ਤੁਹਾਨੂੰ ਸਮਾਂ ਮਿਲਣਾ। ਜੇ ਸਾਡੇ ਰਨਿੰਗ ਦੇ ਟਾਈਮ ਦੇ ਵਿੱਚ ਉਸ ਮਿੰਟਾਂ ਦਾ ਵਾਧਾ ਕਰੋਗੇ ਤਾਂ ਉਸੇ ਅੱਡਿਆਂ ਤੇ ਅਸੀਂ ਬੱਸਾਂ ਰੋਕਾਂਗੇ। ਕਿਉਂਕਿ ਇਹ ਨਹੀਂ ਹੈ ਵੀ ਜਿਹੜੀ ਅੱਜ ਬੱਸ ਇੱਥੋਂ ਚੱਲਦੀ ਆ, ਪਟਿਆਲਾ ਤੋਂ ਚੱਲਦੀ ਆ ਤੇ ਜਾ ਕੇ ਭਵਾਨੀਗੜ੍ਹ ਰੁਕਦੀ ਆ, ਉਹਨੂੰ ਰਸਤੇ ਦੇ ਵਿੱਚ ਚੰਨੋ ਤੇ ਨਦਾਮਪੁਰ ਅੱਡੇ ਆਉਂਦੇ ਆ, ਦੋ ਅੱਡੇ ਸਟੇਜ ਹੁੰਦੀ ਆ, ਤੀਸਰਾ ਅੱਡਾ ਆਪਣਾ ਪਰਮੇਸ਼ਰ ਦਵਾਰ ਸਾਹਿਬ ਆ, ਇਹ ਅੱਡਾ ਸਪੈਸ਼ਲ ਕਰਵਾ ਦਿੰਦੇ ਆ। ਨਾ ਉਹ ਸਾਡੀ ਮਸ਼ੀਨ ਦੇ ਵਿੱਚ ਹੁੰਦਾ, ਨਾ ਉਹ ਸਾਡੇ ਕਿਸੇ ਰਨਿੰਗ ਟਾਈਮ ਦੇ ਵਿੱਚ ਹੁੰਦਾ, ਨਾ ਉਸ ਦਾ ਰਨਿੰਗ ਟਾਈਮ ਸਾਡੇ ਟੋਟਲ ਰਨਿੰਗ ਟਾਈਮ ਦੇ ਵਿੱਚ ਐਡਜਸਟ ਹੋਇਆ ਹੁੰਦਾ। ਸੋ ਮੈਨੇਜਮੈਂਟ ਨੂੰ ਵੀ ਮੇਰੀ ਬੇਨਤੀ ਆ ਵੀ ਪ੍ਰੋਪਰ ਸਾਡੇ ਰਨਿੰਗ ਟਾਈਮ ਤਿਆਰ ਕਰਕੇ, ਪ੍ਰੋਪਰ ਅੱਡਿਆਂ ਤੋਂ ਅੱਡਿਆਂ ਦੇ ਟਾਈਮ ਦੇ ਕੇ, ਕਿੱਥੋਂ ਗੱਡੀ ਚੱਲਣੀ ਹੈ, ਕਿੰਨੇ ਮਿੰਟ ਤੇ ਚੱਲਣੀ ਹੈ, ਕਿਹੜੇ ਚੌਂਕ 'ਚ ਕਿੰਨੇ ਮਿੰਟ ਤੇ ਚਾਹੀਦੀ ਆ, ਕਿੱਥੇ ਸਾਡੇ ਕੋਲੇ ਕਿੰਨੇ ਮਿੰਟ ਆ, ਟੋਟਲ ਰਨਿੰਗ ਤਿਆਰ ਕਰ ਟਾਈਮ ਤਿਆਰ ਕਰਕੇ ਸਾਨੂੰ ਦਿੱਤਾ ਜਾਵੇ। ਉਸ ਦੇ ਆਧਾਰ ਤੇ ਅਸੀਂ ਸਾਰਾ ਕਾਨੂੰਨ ਦੇ ਤਹਿਤ ਚੱਲਾਂਗੇ, ਕਿਉਂਕਿ ਸਾਡੇ ਤੇ ਤਾਂ ਸਾਰੇ ਜਿਹੜੇ ਕਾਨੂੰਨ ਥੋਪੇ ਜਾਂਦੇ ਆ, ਪਰ ਜਿੱਥੇ ਜੀ ਕਰਦਾ, ਜਿੱਥੇ ਕੋਈ ਕਿਸੇ ਐਮਐਲਏ ਨੂੰ ਕਹਿ ਦਿੰਦਾ ਵੀ ਸਾਡੇ ਬੱਸਾਂ ਨਹੀਂ ਰੁਕਦੀਆਂ, ਉੱਥੇ ਮਹਿਕਮਾ ਇੰਸਪੈਕਟਰ ਲਾ ਆਉਂਦਾ, ਫਿਰ ਉਹ ਡਾਇਰੀਆਂ ਮਾਰਦੇ ਆ। ਜੇ ਗੱਡੀਆਂ ਨਹੀਂ ਰੋਕਦੇ ਤਾਂ ਫਿਰ ਉਹ ਰਿਪੋਰਟਾਂ ਕਰਦੇ, ਜੇ ਗੱਡੀਆਂ ਰੋਕਦੀਆਂ ਤੇ ਗੱਡੀਆਂ ਲੇਟ ਹੁੰਦੀਆਂ ਤੇ ਫਿਰ ਅੱਗੇ ਭਜਾਉਣੀ ਪੈਂਦੀ ਆ, ਫਿਰ ਉਹ ਫਿਰ ਵੀ ਉੱਥੇ ਕਿਤੇ ਨਾ ਕਿਤੇ ਉਹ ਨੁਕਸਾਨ ਦਾ ਕਾਰਨ ਬਣਦਾ। ਸੋ ਸਾਰਿਆਂ ਨੂੰ ਇਸੀ ਬੇਨਤੀ ਹੈ ਮੇਰੀ ਮੈਨੇਜਮੈਂਟ ਨੂੰ ਵੀ ਸਾਰੇ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਿਸੇ ਢੰਗ ਤਰੀਕੇ ਨਾਲ ਚੱਲਿਆ ਜਾਵੇ, ਤਾਂ ਕਿ ਪਬਲਿਕ ਨੂੰ ਵਧੀਆ ਸਹੂਲਤ ਦਿੱਤੀ ਜਾਵੇ ਤੇ ਜਿਹੜੇ ਕਿ ਨੌਕਰੀ ਕਰਦਾ ਸਟਾਫ ਹੈ ਉਹਨੂੰ ਵੀ ਵਧੀਆ ਸਹੂਲਤ ਮਿਲੇ।
ਸੋ ਇਹੀ ਬੇਨਤੀ ਹੈ ਵੀ ਲੜਾਈ ਝਗੜਿਆਂ ਤੋਂ ਗੁਰੇਜ਼ ਰੱਖਣਾ ਸਾਰਿਆਂ ਨੇ। ਕੱਲ ਤੋਂ ਜਿਹੜੀ ਇਹ ਬਵੰਜਾ ਸਵਾਰੀਆਂ ਵਾਲੀ ਜਿਹੜੀ ਕਾਨੂੰਨ ਹੈ, ਇਹ ਲਾਗੂ ਹੋ ਗਿਆ।
ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਲੋੜ ਤੋਂ ਵੱਧ ਸਵਾਰੀਆਂ ਕਾਰਨ ਕਈ ਵਾਰ ਬੱਸਾਂ ਹਾਦਸਿਆਂ ਦਾ ਸ਼ਿਕਾਰ ਹੁੰਦੀਆਂ ਨੇ, ਜਿਸ ਕਾਰਨ ਸਵਾਰੀਆਂ ਸਣੇ ਬੱਸ ਮੁਲਾਜ਼ਮਾਂ ਨੂੰ ਵੀ ਆਪਣੀਆਂ ਜਾਨਾਂ ਗਵਾਉਣੀਆਂ ਪੈਂਦੀਆਂ ਨੇ। ਅਜਿਹੇ 'ਚ ਹੁਣ ਮੁਲਾਜ਼ਮਾਂ ਦਾ ਇਹ ਐਲਾਨ ਲੋਕਾਂ ਲਈ ਜ਼ਰੂਰ ਪਰੇਸ਼ਾਨੀਆਂ ਲੈ ਕੇ ਆਵੇਗਾ, ਪਰ ਮੁਲਾਜ਼ਮ ਇਸ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੇ ਵਿਰੋਧ ਪ੍ਰਦਰਸ਼ਨ ਲਈ ਇਸਤੇਮਾਲ ਕਰ ਰਹੇ ਨੇ। ਦੇਖਣਾ ਹੋਵੇਗਾ ਕਿ ਤੇਈ ਜਨਵਰੀ ਨੂੰ ਇਸ ਦਾ ਕਿੰਨਾ ਅਸਰ ਦੇਖਣ ਨੂੰ ਮਿਲਦਾ ਹੈ। Bureau report, Central Punjab T V.